ਦੇ ਆ ਮੇਨ ਸ਼ੋਰੇ ਸਲਾਬ ਦੀ ਦਿੱਕਤ ਆਉਂਦੀ ਹੈ ਜਿਹੜੀ ਤੇ ਸਾਈਜ਼ ਦੀ, ਉਹ ਨਹੀਂ ਆਉਂਦੀ ਇਹਦੇ 'ਚ। ਇਹਦੀ ਫਿਨਿਸ਼ਿੰਗ ਵਧੀਆ।
ਨਹੀਂ, ਇਹ ਇਹ ਚੀਜ਼ ਕਿਹੜੀ ਤੁਸੀਂ ਚੀਜ਼ ਪਾਉਂਦੇ ਹੋ ਸਲਾਬ ਦੇ ਉਹਦੇ ਪਿਓ ਦੇ ਗਲ 'ਚ ਗੂਠੇ ਦਿੰਦੇ ਆ ਵੀ ਸਾਨੂੰ ਬਾਹਰ ਭੇਜ, ਬਾਹਰ ਭੇਜ ਨਾ, ਵੀ ਤੁਸੀਂ ਆਪਣੇ ਬੇਟੇ ਨੂੰ ਇੱਥੇ ਐਡਾ ਵੱਡਾ ਬਿਜ਼ਨਸ ਖੜਾ ਸ਼ੁਰੂ ਕਰ ਦਿੱਤਾ।
ਉਹਦੇ 'ਚ
ਫਿਰ ਸੀ ਵੀ ਮੈਂ ਤੁਹਾਡੇ ਕੋਲ, ਇਹਨੇ ਇੱਕ ਗੱਲ ਕਹੀ ਸੀ ਮੈਨੂੰ, ਇਹਦੇ ਨਾਲ ਦੇ ਦੋਸਤ ਸਾਰੇ ਬਾਹਰ ਚਲੇ ਗਏ ਸੀ। ਇਹ ਕਹਿੰਦਾ ਵੀ ਜੇ ਤਾਂ ਤੁਸੀਂ ਨਾਲ ਮੇਰੇ ਬਾਹਰ ਚੱਲੋਗੇ ਵੀ ਫਿਰ ਤਾਂ ਮੈਂ ਚੱਲ ਜਾਂਦਾ। ਦੋਨਾਂ ਨੇ ਰਾਏ ਕਰਕੇ ਕੰਮ ਨੂੰ ਇਸ ਨੂੰ ਅੱਗੇ ਵਧਾਇਆ, ਪਰ ਉੱਥੇ ਜਾ ਕੇ ਵੀ ਕੰਮ ਹੀ ਕਰਨਾ ਪੈਂਦਾ ਜੀ। ਗੱਲ ਤਾਂ ਇਹ ਆ, ਜੇ ਆਪਾਂ ਇੱਥੇ ਜੇ ਬੰਦਾ ਚਾਹੇ ਜੋ ਮਰਜ਼ੀ ਕਰ ਸਕਦਾ। ਗੱਲ ਇਹ ਆ ਵੀ ਸਮਾਂ ਦੇਣਾ ਪੈਂਦਾ, ਮਿਹਨਤ ਕਰਨੀ ਪੈਂਦੀ ਆ। ਬਾਹਰ ਨਾਲੋਂ ਸੌਖੇ ਆ ਅਸੀਂ ਤਾਂ। ਜਿੰਨੇ ਵੀ ਦੋਸਤ ਇਹਦੇ ਗਏ ਨੇ ਉਹ ਸਾਰੇ ਇਹਨੂੰ ਕਹਿੰਦੇ ਆ ਵੀ ਤੂੰ ਵਧੀਆ ਰਿਹਾ ਸਾਡੇ ਨਾਲੋਂ। ਤੇ
ਤੇ ਇਹ ਸੋਚਿਆ ਵੀ ਜੇਕਰ ਜਾਣਾ ਤਾਂ ਤੁਸੀਂ ਮੇਰੇ ਨਾਲ ਜਾਣਾ ਪਊਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਤੁਸੀਂ ਜਾਓ।
ਤੁਹਾਡੇ ਬੇਟੇ ਨੇ ਇਹ ਸ਼ਰਤ ਰੱਖੀ ਹੈ ਨਾ ਵੀ ਤਾਂ ਜੋ ਜੇ ਤੁਸੀਂ ਜਾਓਗੇ, ਹਨਾ। ਪਰ ਤੁਹਾਡੇ ਬੇਟੇ ਨੇ ਇੱਕ ਤੁਹਾਡੀ ਖਾਤਰ ਆਪਾਂ ਕਹਿੰਦਾ ਵੀ ਕਿੱਡੀ ਵੱਡੀ ਕੰਟਰੀ ਨੂੰ ਲੱਤ ਲੱਤ ਮਾਰਨ ਦੇਣ ਵਾਲਾ ਕੰਮ ਆ ਨਾ ਜੋ ਕੰਟਰੀ ਨੂੰ, ਤੁਸੀਂ ਕੀ ਪ੍ਰਾਊਡ ਫੀਲ ਕਰਦੇ ਹੋ?
ਹਾਂਜੀ ਹਾਂ, ਬਿਲਕੁਲ। ਨਹੀਂ ਜੀ, ਆਪਣਾ ਅਸਲ ਤਾਂ ਜਿੱਥੇ ਆਪਣੀ ਜਨਮ ਭੂਮੀ ਆ ਬੰਦੇ ਨੂੰ ਨਹੀਂ ਛੱਡਣੀ ਚਾਹੀਦੀ, ਜੇ ਮੇਰਾ ਜਿੱਥੋਂ ਤੱਕ ਖਿਆਲ ਆ ਨਾ। ਕੁਛ ਆਪੋ ਆਪਣੀ ਹੁਣ ਦੇਖਦੀ ਆ ਕਿੰਨੇ ਮਾਪੇ ਇੱਥੇ ਰੁਲ ਰਹੇ ਆ, ਬੱਚੇ ਬਾਹਰ ਆ, ਕੋਈ ਪੀ ਆਰ ਨਹੀਂ ਮਿਲ ਰਹੀ ਕਿਸੇ ਨੂੰ।
ਆਪਾਂ ਤਿੰਨ ਚਾਰ ਵਾਰ ਕੈਮੀਕਲ ਲਾ ਲਿਆ ਉਹਦੇ 'ਤੇ, ਪਰ ਹਜੇ ਤੱਕ ਉਹ ਸਹੀ ਨਹੀਂ ਹੋਇਆ ਜੀ।
ਠੀਕ ਹੈ ਜੀ,
ਅਸੀਂ ਤਿੰਨ ਤਿੰਨ ਕੋਟ ਕੈਮੀਕਲ ਦੇ ਵੀ ਕਰ ਲਏ ਉਹਦੇ ਅੰਦਰ, ਤੇ ਪਰ ਉਹ ਕੈਮੀਕਲ ਕਰਨ ਦੇ ਬਾਵਜੂਦ ਵੀ ਸਲਾਬ ਨਹੀਂ ਗਈ।
ਓਕੇ, ਚਲੋ ਜੀ। ਸਤਿ ਸ੍ਰੀ ਅਕਾਲ ਜੀ, ਮੈਂ ਅਜਮੇਰ ਸਿੰਘ ਦੀਵਾ। ਅੱਜ ਅਸੀਂ ਪਹੁੰਚੇ ਹਾਂ ਸਰਦਾਰ ਇੰਟਰਲੋਕ ਟਾਇਲ ਫੈਕਟਰੀ ਵਿੱਚ ਪਹੁੰਚੇ ਹਾਂ। ਇੱਥੇ ਟਾਈਲਾਂ ਵੀ ਬਣਦੇ ਨੇ, ਇੱਥੇ ਬਾਗਲੇ ਵਾਸਤੇ ਜੇ ਤੁਸੀਂ ਬਾਗਲਾ ਕਰਨਾ ਉਹ ਵੀ ਕਿਹੜੇ ਕਿਹੜੇ ਸਲੈਬਾਂ ਬਣਦੇ ਨੇ, ਅਤੇ ਜੇ ਤੁਸੀਂ ਦਾ ਇੱਥੇ ਇੱਟ ਵੀ ਬਣਦੀ ਆ, ਕਿਹੜੀ ਕਿਹੜੀ ਚੀਜ਼ਾਂ ਇੱਥੇ ਸੀਮੈਂਟ ਦਾ ਤਿਆਰ ਹੁੰਦੇ ਨੇ। ਅਸੀਂ ਪਹੁੰਚੇ ਫੈਕਟਰੀ ਵਿੱਚ, ਆਓ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਅਤੇ ਇਸ ਫੈਕਟਰੀ ਦੇ ਜਿਹੜੇ ਮਾਲਕ ਦੇ ਉਹਨਾਂ ਦਾ ਬੇਟਾ ਧਰਮਪ੍ਰੀਤ ਸਿੰਘ ਬੈਂਦੀਪਾਲ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਭਾਜੀ ਆਪਾਂ ਫੈਕਟਰੀ ਕਦੋਂ ਲਾਈ ਸੀਗੀ?
ਫੈਕਟਰੀ ਆਪਣੀ ਪਹਿਲਾਂ ਰਾੜਮਾ ਫੈਕਟਰੀ ਚੱਲਦੀ ਇਹ ਤੋਂ ਪਹਿਲਾਂ ਦੋ ਹਜ਼ਾਰ ਦਸ ਤੋਂ, ਅਤੇ ਇਹ ਸ਼ੁਰੂ ਕੀਤੀ ਸੀ ਆਪਾਂ ਦੋ ਹਜ਼ਾਰ ਸਤਾਰਾਂ 'ਚ।
ਜੀ, ਦੋ ਹਜ਼ਾਰ ਸਤਾਰਾਂ ਦੀ।
ਹਾਂਜੀ।
ਇਹ ਫਿਰ ਮਨ ਦੇ ਵਿੱਚ ਕਿਵੇਂ ਆਇਆ ਅੱਜ ਵੀ ਫੈਕਟਰੀ ਲਾਉਣੀ ਆ? ਨਹੀਂ, ਅੱਜ ਕੱਲ੍ਹ ਤਾਂ ਕੀ ਮੁੰਡੇ ਨੂੰ ਹੁੰਦਾ ਵੀ ਅਸੀਂ ਅਸੀਂ ਬਾਹਰ ਜਾਈਏ, ਵਿਦੇਸ਼ਾਂ ਵਿੱਚ ਜਾਈਏ, ਤੁਸੀਂ ਆਪਣੇ ਇੱਥੇ ਐਡਾ ਵੱਡਾ ਕਾਰੋਬਾਰ ਸ਼ੁਰੂ ਕਰ ਦਿੱਤਾ।
ਇਹ ਪਹਿਲਾਂ ਮੈਂ ਸੀ ਜਦੋਂ ਮੈਂ ਸਟੱਡੀ ਕਰਦਾ ਸੀ ਉਦੋਂ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ ਕੰਮ।
ਅੱਛਾ ਜੀ,
ਉਦੋਂ ਛੋਟੇ ਸਕੇਲ 'ਤੇ ਸੀ, ਯਾਨੀ ਆਪਾਂ ਸਿੰਗਲ ਟੇਬਲ ਲਾਇਆ ਸੀ, ਪ੍ਰੈਸ ਵਾਲੀ ਮਸ਼ੀਨ ਤੋਂ ਸ਼ੁਰੂ ਕੀਤਾ ਸੀ।
ਹਾਂਜੀ, ਓਕੇ
ਅਤੇ ਉਹ ਤੋਂ ਬਾਅਦ ਤਕਰੀਬਨ ਚਾਰ ਕੁ ਸਾਲ ਬਾਅਦ ਜਦੋਂ ਸਟੱਡੀ ਕੰਪਲੀਟ ਹੋ ਗਈ ਅਤੇ ਫਿਰ ਮੈਂ ਨਾਲ ਜੁਆਇਨ ਕਰ ਲਿਆ, ਅਤੇ ਉਹ ਤੋਂ ਬਾਅਦ ਆਪਾਂ ਹੌਲੀ ਹੌਲੀ ਕਰਕੇ ਪੰਚਾਇਤਾਂ ਦਾ ਕੰਮ ਸ਼ੁਰੂ ਹੋ ਗਿਆ ਅਤੇ ਫਿਰ ਆਪਾਂ ਐਕਸਪੈਂਡ ਕਰੀ ਗਏ।
ਓਕੇ, ਹਾਂਜੀ,
ਅਤੇ ਹੁਣ ਆਪਾਂ ਨੂੰ ਲੱਗਿਆ ਵੀ ਇੰਟਰਲੋਕ ਦੀਆਂ ਫੈਕਟਰੀਜ਼ ਹੋਰ ਕਾਫੀ ਹੋ ਗਈਆਂ, ਅਤੇ ਇਹ ਆਪਣੇ ਕੰਕਰੀਟ ਬ੍ਰਿਕ ਦਾ ਕੰਮ ਸ਼ੁਰੂ ਕੀਤਾ ਆਪਾਂ। ਉਹ ਤੋਂ ਬਾਅਦ ਫਿਰ ਹੁਣ ਦੋ ਆਪਣਾ ਡੇਢ ਕੁ ਸਾਲ ਹੋ ਗਿਆ।
ਤੇ ਇੱਕ ਮਿੰਟ, ਅਸੀਂ ਮਾੜਾ ਸਰਪੰਚ ਸਾਹਿਬ ਨੂੰ, ਸਰਪੰਚ ਸਾਹਿਬ ਨਹੀਂ, ਬਹੁਤ ਸਾਰੇ ਮਾਪਿਆਂ ਨੇ ਆਪਣੇ ਬੱਚੇ ਵਿਦੇਸ਼ ਭੇਜੇ ਨੇ, ਹਨਾ, ਵੀਹ ਵੀਹ ਲੱਖ, ਤੀਹ ਤੀਹ ਲੱਖ ਰੁਪਈਆ।
ਹਾਂਜੀ
ਤੁਸੀਂ ਆਪਣਾ ਬੇਟਾ ਇੱਥੇ ਆਪਣੇ ਨੂੰ ਇੱਥੇ ਬਹੁਤ ਵਧੀਆ ਬਿਜ਼ਨਸ ਸ਼ੁਰੂ ਕਰ ਦਿੱਤਾ, ਤੇ ਤੁਹਾਡੇ ਮਨ 'ਚ ਨਹੀਂ ਵਿਚਾਰ ਆ ਵੀ ਅਸੀਂ ਮੈਂ ਅਸੀਂ ਮੁੰਡਾ ਬੇਟਾ ਬਾਹਰ ਭੇਜੀਏ? ਨਹੀਂ ਤਾਂ ਬਹੁਤ ਸਾਰੇ ਬੇਟੇ ਹੁੰਦੇ ਆ, ਉਹ ਪਿਓ ਦੇ ਗਲ 'ਚ ਗੂਠੇ ਦਿੰਦੇ ਆ ਵੀ ਸਾਨੂੰ ਬਾਹਰ ਭੇਜ, ਬਾਹਰ ਭੇਜ ਨਾ।
ਹਾਂਜੀ ਹਾਂ।
ਵੀ ਤੁਸੀਂ ਆਪਣੇ ਬੇਟੇ ਨੂੰ ਇੱਥੇ ਐਡਾ ਬੜਾ ਬਿਜ਼ਨਸ ਖੜਾ ਸ਼ੁਰੂ ਕਰ ਦਿੱਤਾ, ਇਹ ਤੁਹਾਡੀ ਸੋਚ ਸੀ ਜਾਂ ਤੁਹਾਡੇ ਬੇਟੇ ਦੀ ਸੋਚ ਸੀਗੀ?
ਨਹੀਂ, ਦੋਨਾਂ ਦੀ ਇਹ ਸੋਚ ਸੀ। ਇਹਦਾ ਵੀ ਮਨ ਸੀ ਵੀ ਮੈਂ ਤੁਹਾਡੇ ਕੋਲ, ਇਹਨੇ ਇੱਕ ਗੱਲ ਕਹੀ ਸੀ ਮੈਨੂੰ, ਇਹਦੇ ਨਾਲ ਦੇ ਦੋਸਤ ਸਾਰੇ ਬਾਹਰ ਚਲੇ ਗਏ ਸੀ। ਇਹ ਕਹਿੰਦਾ ਵੀ ਜੇ ਤਾਂ ਤੁਸੀਂ ਨਾਲ ਮੇਰੇ ਬਾਹਰ ਚੱਲੋਗੇ ਵੀ ਫਿਰ ਤਾਂ ਮੈਂ ਚੱਲ ਜਾਂਦਾ, ਵੀ ਨਹੀਂ ਤਾਂ ਜੇ ਤੁਸੀਂ ਕਹੋ ਵੀ ਮੈਂ ਤੁਹਾਡੇ ਕੋਲ ਨਹੀਂ ਰਹਿ ਸਕਣਾ, ਫਿਰ ਮੁੜ ਕੇ ਨਾ ਮੈਂ ਤੁਹਾਡੀ ਸੇਵਾ ਕਰ ਸਕਾਂ ਕਿਸੇ ਢੰਗ ਤਰੀਕੇ ਨਾਲ। ਫਿਰ ਅਸੀਂ ਦੋਨਾਂ ਨੇ ਰਾਏ ਕਰਕੇ ਕੰਮ ਨੂੰ ਇਸ ਨੂੰ ਅੱਗੇ ਵਧਾਇਆ। ਪਰ ਉੱਥੇ ਜਾ ਕੇ ਵੀ ਕੰਮ ਹੀ ਕਰਨਾ ਪੈਂਦਾ ਜੀ। ਗੱਲ ਤਾਂ ਇਹ ਆ, ਜੇ ਆਪਾਂ ਇੱਥੇ ਜੇ ਬੰਦਾ ਚਾਹੇ ਜੋ ਮਰਜ਼ੀ ਕਰ ਸਕਦਾ। ਗੱਲ ਇਹ ਆ ਵੀ ਸਮਾਂ ਦੇਣਾ ਪੈਂਦਾ, ਮਿਹਨਤ ਕਰਨੀ ਪੈਂਦੀ ਆ। ਬਾਹਰ ਨਾਲੋਂ ਸੌਖੇ ਆ ਅਸੀਂ ਤਾਂ। ਜਿੰਨੇ ਵੀ ਦੋਸਤ ਇਹਦੇ ਗਏ ਨੇ, ਉਹ ਸਾਰੇ ਇਹਨੂੰ ਕਹਿੰਦੇ ਆ ਵੀ ਤੂੰ ਵਧੀਆ ਰਿਹਾ ਸਾਡੇ ਨਾਲੋਂ। ਤੇ
ਨਹੀਂ, ਇਹਦਾ ਮਤਲਬ ਵੀ ਤੁਹਾਡੇ ਇੱਕ ਬੇਟੇ ਦੀ ਸੋਚ ਵਧੀਆ ਸੀ ਨਾ।
ਹਾਂਜੀ
ਤੁਹਾਡੇ ਬੇਟੇ ਨੇ ਸੋਚਿਆ ਵੀ ਜੇਕਰ ਜਾਣਾ ਤਾਂ ਤੁਸੀਂ ਮੇਰੇ ਨਾਲ ਜਾਣਾ ਪਊਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਤੁਸੀਂ ਜਾਓਗੇ।
ਤੁਹਾਡੇ ਬੇਟੇ ਨੇ ਇਹ ਸ਼ਰਤ ਰੱਖੀ ਹੈ ਨਾ ਵੀ ਤਾਂ ਜੋ ਜੇ ਤੁਸੀਂ ਜਾਓਗੇ, ਹਨਾ।
ਹਾਂਜੀ
ਪਰ ਤੁਹਾਡੇ ਬੇਟੇ ਨੇ ਇੱਕ ਤੁਹਾਡੀ ਖਾਤਰ ਆਪਾਂ ਕਹਿੰਦਾ ਵੀ ਕਿੱਡੀ ਵੱਡੀ ਕੰਟਰੀ ਨੂੰ ਲੱਤ ਲੱਤ ਮਾਰਨ ਦੇਣ ਵਾਲਾ ਕੰਮ ਆ ਨਾ, ਵੀ ਉਹ ਕੰਟਰੀ ਨੂੰ ਤੁਸੀਂ ਕੀ ਪ੍ਰਾਊਡ ਫੀਲ ਕਰਦੇ ਹੋ?
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਜੀ, ਆਪਣਾ ਅਸਲ ਤਾਂ ਜਿੱਥੇ ਆਪਣੀ ਜਨਮ ਭੂਮੀ ਆ, ਬੰਦੇ ਨੂੰ ਨਹੀਂ ਛੱਡਣੀ ਚਾਹੀਦੀ, ਜੇ ਮੇਰਾ ਜਿੱਥੋਂ ਤੱਕ ਖਿਆਲ ਆ ਨਾ। ਅਗਰ ਤੁਸੀਂ ਸੱਚੇ ਮਨ ਨਾਲ ਕੋਈ ਮਿਹਨਤ ਕਰਦੇ ਹੋ, ਪਰਮਾਤਮਾ ਤੁਹਾਨੂੰ ਇੱਥੇ ਵੀ ਦਿੰਦਾ ਰੁਜ਼ਗਾਰ, ਕੋਈ ਇੱਦਾਂ ਦੀ ਗੱਲ ਨਹੀਂ। ਬਾਕੀ ਸੋਚ ਆਪੋ ਆਪਣੀ। ਹੁਣ ਦੇਖਦੇ ਆ ਕਿੰਨੇ ਮਾਪੇ ਇੱਥੇ ਰੁਲ ਰਹੇ ਆ, ਬੱਚੇ ਬਾਹਰ ਆ, ਕੋਈ ਪੀ ਆਰ ਨਹੀਂ ਮਿਲ ਰਹੀ ਕਿਸੇ ਨੂੰ, ਅਤੇ ਬਹੁਤ ਪ੍ਰੋਬਲਮ ਨੇ ਜੀ। ਉਹਦੇ ਨਾਲੋਂ ਸੌਖਾ ਮੈਂ ਤਾਂ ਸਮਝਦਾ।
ਮੈਂ ਕਹਿੰਦਾ ਜੀ ਸਲਾਮ ਆ ਤੁਹਾਡੀ ਤੁਹਾਡੀ ਸੋਚ ਨੂੰ, ਤੁਹਾਡੇ ਬੇਟੇ ਦੀ ਸੋਚ ਨੂੰ, ਜਿਹਨਾਂ ਨੇ ਇੱਕ ਨਹੀਂ ਤਾਂ ਬਹੁਤ ਸਾਰੇ ਹੁੰਦਾ ਵੀ, ਕਿਉਂਕਿ ਬੱਚਿਆਂ ਨੂੰ ਅਕਸਰ ਇਹੀ ਹੁੰਦਾ, ਬੱਚੇ ਨੇ ਦੇਖਣਾ ਵੀ ਮੇਰੇ ਮਾਂ ਪਿਓ ਦੇ ਪਿੱਛੇ ਹਾਲਾਤ ਕੀ ਨੇ।
ਹਾਂਜੀ ਬਿਲਕੁਲ।
ਕਿਉਂਕਿ ਤੁਹਾਡੇ ਕਿ ਬੇਟੇ ਨੇ ਵਧੀਆ ਸੋਚ ਰੱਖੀ ਆ ਵੀ ਜੀ ਜਾਣਾ ਤਾਂ ਦੋਵੇਂ ਜਾਵਾਂਗੇ ਨਾ, ਵੀ ਇੱਥੇ ਹੀ ਕਾਰੋਬਾਰ ਖੜਾ ਕਰ ਦਿੱਤਾ।
ਹਾਂਜੀ ਹਾਂ
ਜੇ ਗੱਲ ਕਰੀਏ ਭਾਜੀ ਕਾਰੋਬਾਰ ਦੇ, ਕਾਰੋਬਾਰ ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਨੇ, ਹਨਾ।
ਹਾਂਜੀ
ਇਹ ਕਿਸਾਨ ਕਹਿੰਦੇ ਨੇ ਵੀ ਸਾਨੂੰ ਇਸ ਫਸਲ ਦੇ ਵਿੱਚ ਕੁਛ ਬਚਦਾ ਨਹੀਂ। ਤੁਸੀਂ ਇੱਕ ਤੁਸੀਂ ਵੀ ਇੱਕ ਕਿਸਾਨ ਹੋ, ਹਨਾ, ਤੁਸੀਂ ਇੱਕ ਆਪਣਾ ਬਹੁਤ ਵੱਡਾ ਵਧੀਆ ਬਿਜ਼ਨਸ ਖੜਾ ਸ਼ੁਰੂ ਖੜਾ ਕੀਤਾ, ਤੇ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਭਾਜੀ?
ਬਿਲਕੁਲ। ਦੇਖੋ ਜੀ, ਇਕੱਲੀ ਖੇਤੀ ਨਾਲ ਅੱਜ ਕੱਲ੍ਹ ਗੁਜ਼ਾਰਾ ਨਹੀਂ ਹੁੰਦਾ ਜੇ ਆਪਾਂ ਕਹੀਏ, ਖਰਚੇ ਬਹੁਤ ਨੇ ਖੇਤੀਆਂ ਦੇ। ਹੁਣ ਤੁਸੀਂ ਦੇਖ ਲਓ ਆ ਸਰਕਾਰਾਂ ਨਾਲ ਕਿੱਥੋਂ ਐਮ ਐਸ ਪੀ ਦਾ ਰੌਲਾ ਪੈ ਰਿਹਾ, ਖੇਤੀ ਵੀ ਅਸੀਂ ਨਾਲ ਕਰਦੇ ਹਾਂ ਜੀ।
ਠੀਕ ਠੀਕ।
ਹਾਂਜੀ, ਅਤੇ ਸਵੇਰੇ ਅਸੀਂ ਘੱਟੋ ਘੱਟ ਨਾਲੇ ਤਾਂ ਸੈਰ ਹੋ ਜਾਂਦੀ ਹੈ, ਇੱਕ ਦੋ ਘੰਟੇ ਸਵੇਰੇ ਖੇਤਾਂ 'ਚ ਜਾਈਦਾ, ਮੋਟਰਾਂ 'ਤੇ ਗੇੜੇ ਗੂੜੇ ਲਾ ਕੇ ਨੌਕਰਾਂ ਨੂੰ ਸਮਝਾ ਆਈਦਾ ਵੀ ਕੀ ਕੰਮ ਕਰਨ ਵਾਲੇ ਨੇ ਦਿਨ ਦੇ ਤੁਹਾਡੇ। ਉਦੋਂ ਬਾਅਦ ਫਿਰ ਦੋ ਫੈਕਟਰੀਆਂ ਨੇ ਆਪਣੀਆਂ, ਰਾਣਵਾਂ ਇੱਕ ਜਣਾ ਚੱਲ ਜਾਂਦਾ, ਇੱਕ ਜਣਾ ਅਸੀਂ ਇੱਥੇ ਜੋੜੇ ਪੁਲ ਹਾਜ਼ਰੀ ਦੇ ਦਈਦੀ ਹੈ। ਬਹੁਤ ਈਜੀ ਲੱਗਦਾ ਜੀ ਮੈਨੂੰ ਤਾਂ, ਸਾਨੂੰ ਕੋਈ ਔਖਾ ਨਹੀਂ ਲੱਗਦਾ, ਨਾਲੇ ਟਾਈਮ ਪਾਸ ਵਧੀਆ ਹੁੰਦਾ, ਨਾਲੇ ਆਪਣੇ ਕੰਮ 'ਚ ਮਸਤ ਰਹੀਦਾ, ਲੋਕਾਂ ਨਾਲ ਵਿਹਲੇ ਬੈਠਣ ਨਾਲੋਂ ਵਧੀਆ ਟਾਈਮ ਪਾਸ ਹੁੰਦਾ ਜੀ।
ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਆਉਣ ਵਾਲਾ ਜਿਹੜਾ ਭਵਿੱਖ ਆ,
ਹਾਂਜੀ,
ਬੱਚੇ ਆਪਾਂ ਅਕਸਰ ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਬਹੁਤ ਸਾਰੇ ਮਾਂ ਪਿਓ ਦੇ ਬਹੁਤ ਹਾਲਾਤ ਮਾੜੇ ਨੇ, ਕਿਉਂਕਿ ਜਿਹੜਾ ਬੱਚਾ ਇੱਧਰ ਚਲਾ ਗਿਆ ਉਹ ਤਾਂ ਇਹ ਕਹੂਗਾ ਆਪਣੇ ਮਾਂ ਪਿਓ ਨੂੰ ਵੀ ਇੱਥੋਂ ਮੈਨੂੰ ਜ਼ਮੀਨ ਵੇਚ, ਮੈਨੂੰ ਪ੍ਰਾਪਰਟੀ ਇੱਥੋਂ ਵੇਚ ਤੇ ਮੈਂ ਉੱਧਰ ਸੈੱਟ ਹੋਵਾਂ।
ਬਿਲਕੁਲ
ਇੱਧਰ ਬਹੁਤ ਸਾਰੇ ਮਾਪਿਆਂ ਦੇ ਹਾਲਾਤ ਮਾੜੇ ਨੇ, ਹੈ ਨਾ?
ਬਿਲਕੁਲ,
ਕਿਉਂਕਿ ਸਾਡੇ ਬ- ਬਜ਼ੁਰਗਾਂ ਨੂੰ ਵੀ ਚਾਹੀਦਾ ਜਾਂ ਬੱਚਿਆਂ ਨੂੰ ਚਾਹੀਦਾ, ਕਿਉਂਕਿ ਬਜ਼ੁਰਗਾਂ ਨੇ ਤਾਂ ਆਪਣੀ ਉਮਰ ਉਮਰ ਹੰਢਾ ਲਈ।
ਹਾਂ
ਜਿਹੜਾ ਆਪਾਂ ਹਰੇਕ ਬੰਦਾ ਸੋਚਦਾ ਵੀ ਸਾਡਾ ਵੀ ਵੀ ਸਾਡੇ ਬੁਢੇਪੇ ਵਿੱਚ ਸਾਡਾ ਜਿਹੜਾ ਪੁੱਤ ਆ ਉਹ ਸਹਾਰਾ ਬਣੇ, ਪਰ ਉਹ ਬੱਚੇ ਸਹਾਰਾ ਨਹੀਂ ਬਣਦੇ, ਉਹ ਬੱਚਿਆਂ ਨੂੰ ਵਿਦੇਸ਼ਾਂ ਦਾ ਜ਼ਿਆਦਾ ਅੱਜ ਕੱਲ੍ਹ ਰਹਿ ਗਿਆ।
ਸਹੀ ਗੱਲ ਹੈ। ਫਿਰ ਉੱਥੇ ਜਾ ਕੇ ਇੱਦਾਂ ਜੀ ਬੰਦਾ ਉਸੇ ਥਾਂ ਦਾ ਹੋ ਕੇ ਰਹਿ ਜਾਂਦਾ। ਹੁਣ ਬਹੁਤ ਪਰਿਵਾਰ ਨੇ ਇੱਥੋਂ ਜ਼ਮੀਨਾਂ ਵੇਚ ਰਹੇ ਨੇ, ਦੂਜੀ ਪੀੜ੍ਹੀ ਤੀਜੀ ਪੀੜ੍ਹੀ ਜਾ ਕੇ ਤਾਂ ਖਤਮ ਹੀ ਹੋ ਜਾਂਦਾ ਕੰਮ। ਜਿਹੜੇ ਉੱਧਰਲੇ ਬੋਰਨ ਨੇ ਬੱਚੇ, ਉਹ ਤਾਂ ਇੱਥੇ ਆਉਣਾ ਹੀ ਨਹੀਂ ਪਸੰਦ ਕਰਦੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੀ ਕੀ ਜ਼ਮੀਨ ਸੀ, ਸਾਡੇ ਪੁਰਖਿਆਂ ਦਾ ਕੀ ਕਾਰੋਬਾਰ ਸੀ। ਅਤੇ ਭਾਸ਼ਾ ਬਦਲ ਜਾਂਦੀ ਆ, ਨਾ ਹੀ ਉਹ ਪਿਆਰ ਰਹਿੰਦੇ ਨੇ, ਨਾ ਹੀ ਉਹ ਸਤਿਕਾਰ ਨੇ। ਹੁਣ ਕਿੰਨੇ ਹੀ ਮਾਪੇ ਆ ਉੱਥੇ ਵੀ ਓਲਡ ਹੋਮਜ਼ ਦੇ ਵਿੱਚ ਵਿਚਾਰੇ ਧੱਕੇ ਖਾਂਦੇ ਆ। ਬਹੁਤ ਮਾਪੇ ਇੱਥੇ ਰੁਲਦੇ ਵਿੱਚ ਦੇਖੇ ਆ, ਪਰ ਨਹੀਂ, ਸਹੀ ਨਹੀਂ ਲੱਗਦਾ ਸਾਨੂੰ ਤਾਂ ਇਹ ਕੰਮ। ਪਰਿਵਾਰ ਦੇ ਵਿੱਚ ਹੀ ਰਹਿ ਕੇ ਬੰਦਾ ਕਾਰੋਬਾਰ ਕਰੇ ਤਾਂ ਵਧੀਆ ਗੱਲ ਆ ਜੀ।
ਸਾਡਾ ਜਿਹੜਾ ਕਿਸਾਨ ਭਾਈਚਾਰਾ, ਸਾਡਾ ਕਿਸਾਨ ਭਾਈਚਾਰੇ ਨੂੰ ਤੁਸੀਂ ਸਿਰਫ ਇੱਕ ਸਾਡੇ ਕਿਸਾਨ ਭਾਈਚਾਰੇ ਨੂੰ ਇਹ ਹੈ ਵੀ ਵੀ ਖੇਤੀਬਾੜੀ ਦੇ ਨਾਲੋਂ ਸਾਨੂੰ ਇਸ ਕਿੱਤੇ ਨਾਲ ਵੀ ਜੁੜਨਾ ਚਾਹੀਦਾ।
ਹਾਂਜੀ,
ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਜੀ?
ਦੇਖੋ ਜੀ, ਖੇਤੀ ਦੇ ਨਾਲ ਸਹਾਇਕ ਕਿੱਤਾ ਕੋਈ ਨਾ ਕੋਈ ਬੰਦੇ ਨੂੰ ਜ਼ਰੂਰ ਕਰ ਲੈਣਾ ਚਾਹੀਦਾ, ਕਿਉਂਕਿ ਜੇ ਇਕੱਲੀ ਖੇਤੀ ਨੂੰ ਲੈ ਕੇ ਚੱਲਦੇ ਹਾਂ ਆਪਾਂ, ਨਹੀਂ ਅੱਗੇ ਵੱਧ ਪਾਉਂਦੇ, ਫਿਰ ਬੰਦਾ ਉੱਥੇ ਕਦਾਈ ਹੋ ਕੇ ਰਹਿ ਜਾਂਦਾ। ਮੰਨ ਲਓ ਜੇ ਤੁਸੀਂ ਕੋਈ ਸਹਾਇਕ ਧੰਦਾ ਕਰਦੇ ਹੋ, ਹੋਰ ਬਥੇਰੇ ਕਿੱਤੇ ਆ, ਲੋਕ ਡੇਅਰੀ ਫਾਰਮ ਕਰਦੇ ਆ, ਮੱਛੀ ਫਾਰਮ ਦੇ ਕੀਤੇ ਆ ਲੋਕਾਂ ਨੇ, ਅਤੇ ਨਾਲ ਸਹਾਇਕ ਧੰਦਾ ਜ਼ਰੂਰੀ ਆ ਜ਼ਿਮੀਂਦਾਰ ਨੂੰ, ਗੁਜ਼ਾਰਾ ਵਧੀਆ ਹੋ ਜਾਂਦਾ ਜੀ ਉਹਦੇ ਨਾਲ।
ਓਕੇ, ਚਲੋ ਆਪਾਂ ਹੁਣ ਦੇਖੀਏ ਭਾਈ ਤੁਹਾਡੀ ਫੈਕਟਰੀ ਨਿਗਾਹ ਮਾਰੀਏ ਤੇ ਆਜੋ ਭਾਜੀ ਆਪਾਂ ਚੱਲਦੇ ਹਾਂ।
ਹਾਂਜੀ ਹਾਂ,
ਆਹ ਭਾਜੀ ਕਿੱਧਰ ਇੱਟ ਲੈ ਕੇ ਭਾਜੀ ਇੱਟ ਇੱਟ ਤਿਆਰ ਰੱਖੀ ਹੁੰਦੀ ਆ, ਵੈਸੇ ਮਸ਼ੀਨ ਅੱਜ ਬੰਦ ਆ ਨਾ ਤੁਹਾਡੀ ਇਹ?
ਹਾਂਜੀ, ਹਜੇ ਆਈ ਨਹੀਂ ਲੇਬਰ, ਟਾਇਲ ਖੁੱਲ ਰਹੀ ਆ ਜੋ ਬਣੀ ਹੋਈ ਆ ਕੱਲ੍ਹ ਦੀ, ਅਤੇ ਇਹ ਪਹਿਲਾਂ ਕੱਢੀ ਜਾਊਗੀ ਬਾਹਰ, ਫਿਰ ਉਹ ਤੋਂ ਬਾਅਦ ਸ਼ੁਰੂ ਕਰਾਂਗੇ ਕੰਮ।
ਓਕੇ, ਠੀਕ ਆ ਜੀ। ਅੱਛਾ ਭਾਜੀ, ਜਿਹੜੀ ਆਹ ਇੱਟ ਪਈ ਆ, ਇਹ ਇਹ ਬਸ ਹੁਣ ਕਿੰਨਾ ਕੁ ਫਰਕ ਪਿਆ ਇਹਦਾ ਇੱਟ ਦਾ, ਕਿੰਨੀ ਕੁ ਮਜ਼ਬੂਤ ਹੈ ਜੀ ਇਹ, ਕਿੰਨਾ ਕੁ ਰੇਟ ਦਾ ਇਹਦਾ?
ਹਾਂਜੀ। ਸਟਰੈਂਥ ਮੰਨ ਲਓ ਜੇ ਹੁਣ ਆਪਣੀ ਰੈੱਡ ਬ੍ਰਿਕ ਦੀ ਦਸ ਆਉਂਦੀ ਹੈ ਤਾਂ ਇਹਦੀ ਵੀਹ ਚ ਆਉਂਦੀ ਆ, ਉਹਦੇ ਨਾਲੋਂ ਡੇਢ ਗੁਣਾ ਕਹਿ ਸਕਦੇ ਹਾਂ ਆਪਾਂ, ਡੇਢ ਤੋਂ ਦੋ ਗੁਣਾ ਸਟਰੈਂਥ ਵੱਧ ਜਾਂਦੀ ਹੈ ਇਹਦੀ।
ਹਾਂਜੀ,
ਬਾਕੀ ਮੇਨ
ਮੰਨ ਕੇ ਚੱਲ ਨਹੀਂ ਮੰਨ ਕੇ ਚੱਲ ਵੀ ਜੇਕਰ ਭੱਠੀ ਦੀ ਇੱਟ ਆਪਣੇ ਹਜ਼ਾਰ ਲੱਗਦੀ ਆ, ਹਜ਼ਾਰ ਇੱਟ ਲੱਗਦੀ ਆ, ਹਜ਼ਾਰ ਇੱਟ ਲੱਗਦੀ ਨਾ, ਤਾਂ ਇਹ ਹਜ਼ਾਰ ਇੱਟ ਨਾਲ ਇਹ ਇਹ ਤੇ ਕਿੰਨਾ ਕੁ ਫਰਕ ਪੈਂਦਾ ਇਹਦਾ?
ਅੱਛਾ ਰੇਸ਼ੋ ਦੀ ਗੱਲ ਕਰੀਏ ਆਪਾਂ, ਹਾਂਜੀ, ਉਵੇਂ ਹਜ਼ਾਰ ਇੱਟ ਪਿੱਛੇ ਸੱਠ ਤੋਂ ਪੈਂਹਠ ਇੱਟਾਂ ਘੱਟ ਲੱਗਦੀਆਂ ਨੇ ਜੀ।
ਸੱਠ ਤੋਂ ਪੈਂਹਠ ਤੱਕ।
ਹਾਂਜੀ,
ਇਹ ਕੀ ਰੇਟ 'ਚ ਪੈਂਦੀ ਹੈ ਭਾਜੀ? ਮਨ ਹਜ਼ਾਰ ਹਜ਼ਾਰ
ਇਹ ਆਪਣੇ ਇੱਥੇ ਲੋਕਲ ਪਝੱਤਰ ਸੌ ਨੂੰ ਪਹੁੰਚ ਕਰ ਰਹੇ ਹਾਂ ਜੀ।
ਪਝੱਤਰ ਸੌ ਨੂੰ ਪਹੁੰਚ।
ਹਾਂਜੀ,
ਇਹਨੂੰ ਕੋਈ ਭਾਈ ਸਲਾਹ ਸੁਲਹ ਨਹੀਂ ਆਉਂਦੀ?
ਨਹੀਂ ਸ਼ੋਰੇ ਸਲਾਬ ਦੀ ਕੋਈ ਦਿੱਕਤ ਨਹੀਂ।
ਕਈ ਵਾਰ ਨੁੱਕਰਾਂ ਨੱਕਰਾਂ ਜਿਵੇਂ ਭੁਰ ਜਾਂਦੇ ਨੇ, ਇਹ ਕਦੇ ਇਹ ਇਹ ਕਾਰਨ ਕੀ ਹੁੰਦਾ ਜੀ?
ਇਹ ਜਿਵੇਂ ਹੁਣ ਜਦੋਂ ਬਣਦੀ ਆ, ਇਹ ਮੈਨੂਫੈਕਚਰਿੰਗ ਆ, ਇਹ ਜਿਹੜਾ ਉੱਪਰਲਾ ਬੋਰਡ ਆ ਨਾ, ਇਹਦੇ 'ਚ ਕਈ ਵਾਰ ਦੋ ਚਾਰ ਪੀਸ ਆ ਜਾਂਦੇ ਆ।
ਹਾਂਜੀ
ਹੁਣ ਇਹ ਜਦੋਂ ਟਾਇਲ ਬਾਹਰ ਜਾਣੀ
ਹੂੰ
ਇਹ ਲਾਸਟ ਬੋਰਡ ਆਏ ਨਾਲੇ, ਬਾਕੀਆਂ 'ਚ ਨਹੀਂ ਆਉਂਦੇ ਜੀ।
ਆ,
ਆਖਰੀ ਬੋਰਡ ਦੇ ਵਿੱਚ ਮਾਲ ਘੱਟ ਜਾਂਦਾ ਕਈ ਵਾਰੀ ਫਿਰ।
ਹਾਂਜੀ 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 ਕਿਹੜਾ ਜੀ?
ਮੈਂ ਕਿਹਾ ਜਿਹੜਾ ਲਾਸਟ ਬੋਰਡ ਨਿਕਲਦਾ ਨਾ, ਹਾਂ, ਉਹਦੇ 'ਚ ਮਾਲ ਘੱਟ ਜਾਂਦਾ ਵਿੱਚੋਂ ਮਸ਼ੀਨ ਦੇ, ਉਹਦੇ 'ਚ ਆ ਜਾਂਦਾ, ਬਾਕੀ ਅਦਰਵਾਈਜ਼ ਤਾਂ ਬਾਕੀ ਸਾਰੀਆਂ ਸਹੀ ਨੇ ਕਿਨਾਰੀਆਂ।
ਓਕੇ, ਲਾਸਟ ਬੋਰਡ। ਓਕੇ।
ਇਹ ਉੱਦਾਂ ਵੀ ਹੁਣ ਇਹ ਆਪਾਂ ਇਹ ਭੰਨ ਦੇਣੀ ਆ ਟਾਇਲ, ਇਹ ਜਿਹੜਾ ਉੱਪਰਲਾ।
ਨਹੀਂ, ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੀ ਭੱਠੇ ਰੇਟ ਨਾਲੋਂ ਜ਼ਿਆਦਾ ਮਜ਼ਬੂਤ ਹੈ ਇਹ?
ਮਜ਼ਬੂਤੀ ਜ਼ਿਆਦੇ ਆ, ਮੇਨ ਸ਼ੋਰੇ ਸਲਾਬ ਦੀ ਦਿੱਕਤ ਆਉਂਦੀ ਹੈ ਜਿਹੜੀ ਤੇ ਸਾਈਜ਼ ਦੀ, ਉਹ ਨਹੀਂ ਆਉਂਦੀ ਇਹਦੇ 'ਚ। ਇਹਦੀ ਫਿਨਿਸ਼ਿੰਗ ਵਧੀਆ।
ਨਹੀਂ, ਇਹ ਇਹ ਚੀਜ਼ ਕਿਹੜੀ ਤੁਸੀਂ ਚੀਜ਼ ਪਾਉਣ ਵਾਲੇ ਸਲਾਬ ਨਹੀਂ ਹੁੰਦੀ ਨੂੰ? ਚਲੋ ਇਧਰ ਹੁੰਦੀ
ਉਹਦੇ 'ਚ ਹੁਣ ਮਿੱਟੀ ਪੈਂਦੀ ਆ, ਨਮਕ ਪੈਂਦਾ ਜੀ ਪਕਾਉਣ ਵਾਸਤੇ।
ਨਮਕ ਪੈਂਦਾ।
ਇਹਦੇ 'ਚ ਸਟੋਨ ਡਸਟ ਪੈਂਦੀ ਆ, ਦਸ ਐਮ ਐਮ ਬਜਰੀ ਪੈਂਦੀ ਆ, ਓ ਪੀ ਸੀ ਸੀਮੈਂਟ ਪੈਂਦਾ।
ਓਕੇ, ਤੇ ਆਪਾਂ ਹੋਰ ਦੇਖੀਏ ਭਾਜੀ ਕਿਹੜੀ ਕਿਹੜੀ।
ਤੇ ਬਾਕੀ ਇਹ ਬਣਦੀ ਮਸ਼ੀਨ ਇਹਦੀ ਫੁੱਲੀ ਆਟੋਮੈਟਿਕ ਆ
ਠੀਕ ਹੈ ਜੀ।
ਤੇ ਇਹਨੇ ਬਾਈ ਵੇਟ ਆਪ ਹੀ ਸਮਾਨ ਲੈਣਾ, ਮਟੀਰੀਅਲ ਮਿਕਸਚਰ ਤਿਆਰ ਕਰਕੇ ਆਪਾਂ ਨੂੰ ਪ੍ਰੋਡਕਟ ਬਾਹਰ ਤਿਆਰ ਕਰਕੇ ਦਿੰਦੀ ਆ। ਕੋਈ ਉਹ ਨਹੀਂ ਹੈਗੀ ਵੀ ਆਪਾਂ।
ਇੱਧਰ ਆਪਾਂ ਭਾਜੀ ਮਸ਼ੀਨ ਦਿਖਾ ਦਈਏ, ਆਪਾਂ ਆਪਾਂ ਮਸ਼ੀਨ ਦੇਖੀ ਤੇ ਆਓ ਤੁਹਾਨੂੰ ਨਾ ਆਪਾਂ ਮਸ਼ੀਨ ਦਿਖਾਉਂਦੇ ਆ। ਤੇ ਵੈਸੇ ਲੋਹੜੀ ਕਰਕੇ ਭਾਜੀ ਅੱਜ ਲੇਬਰ ਆਈ ਨਹੀਂ ਤਾਂ ਮਸ਼ੀਨ ਬੰਦ ਆ ਨਾ।
ਹਾਂਜੀ ਹਾਂਜੀ, ਇਹ ਸਾਹਮਣੇ ਇਹਦਾ ਬੈਚਿੰਗ ਪਲਾਂਟ ਆ ਜੀ, ਉਹਦੇ 'ਚ ਸਟੋਨ ਡਸਟ ਤੇ ਬਜਰੀ ਪੈਂਦੀ ਆ।
ਹਾਂਜੀ, ਓਕੇ।
ਇਹ ਸੀਮੈਂਟ ਦਾ ਹੋਪਰ ਆ ਗਿਆ।
ਅੱਛਾ, ਇਹ ਸੀਮੈਂਟ ਇੱਥੋਂ ਸੀਮੈਂਟ ਸਾਰਾ ਆਟੋਮੈਟਿਕ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ, ਇਹਦੇ 'ਚ ਕੰਟਰੋਲ ਪੈਨਲ ਪਏ ਆ ਕੈਬਨ 'ਚ ਇਹਦੇ, ਤੇ ਇੱਥੋਂ ਇਹਨੇ ਬਾਈ ਵੇਟ ਸਮਾਨ ਲੈ ਲੈਣਾ।
ਠੀਕ ਹੈ ਜੀ।
ਉਹ ਮਿਕਸਚਰ ਆ ਸਾਹਮਣੇ, ਪਾਣੀ ਵਾਲਾ ਟੈਂਕ ਪਿਆ, ਇਹਦੇ 'ਚ ਮਿਕਸਚਰ ਤਿਆਰ ਹੋ ਕੇ ਫਿਰ ਉੱਥੇ ਉੱਪਰ ਚਲੇ ਜਾਂਦਾ।
ਹਾਂਜੀ। ਹੂੰ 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 ਹੂੰ
ਉਹ ਤੋਂ ਬਾਅਦ ਸਿੰਗਲ ਸਿੰਗਲ ਸਾਈਕਲ ਚੱਲਦਾ ਇਹਦਾ ਤੇ ਬਾਰਾਂ ਬਾਰਾਂ ਇੱਟਾਂ ਬਣ ਕੇ ਬਾਹਰ ਤਿਆਰ ਹੋ ਕੇ ਆ ਜਾਂਦੀਆਂ।
ਅੱਛਾ, ਇਹ ਬਾਰਾਂ ਬਾਰਾਂ ਪੀਸਟ ਬਣਦਾ
ਹਾਂਜੀ ਹਾਂ ਹਾਂਜੀ, ਇੱਥੇ ਆਪਾਂ ਬੋਰਡ ਪਾ ਦੇਣਾ ਇਹਦੇ, ਇੱਥੇ ਬੋਰਡ ਪਾਉਣਾ ਤੇ ਉੱਥੇ ਬਾਕੀ ਸਾਹਮਣੇ ਇਹਨੇ ਕੱਢ ਕੇ ਦੇ ਦੇਣਾ ਆਪਾਂ ਨੂੰ ਤਿਆਰ ਕਰ।
ਇਹ ਤੋਰੇ ਬੂੜ ਪਾਣਾ। ਵੈਸੇ ਤੁਹਾਨੂੰ ਦੱਸ ਦਈਏ ਨਾ ਵੀ ਇਹ ਜਿਹੜੀ ਮਸ਼ੀਨ ਆ ਫਿਲਹਾਲ ਨਾ ਅੱਜ ਬੰਦ ਆ, ਕਿਉਂਕਿ ਲੋਹੜੀ ਸੀ ਕੱਲ੍ਹ, ਲੋਹੜੀ ਤਿਉਹਾਰ ਸੀਗਾ। ਲੋਹੜੀ ਤਿਉਹਾਰ ਕਰਕੇ ਕਿਉਂਕਿ ਲੇਬਰ ਅੱਜ ਆਈ ਨਹੀਂ। ਤੁਹਾਨੂੰ ਅਸੀਂ ਉਹ ਜਿਹੜੇ ਜਿਹੜੇ ਸੌੜ ਨੇ ਉਹ ਕਲਿੱਪ ਵਿੱਚ ਚੱਲਦੀ ਮਸ਼ੀਨ 'ਤੇ ਅਸੀਂ ਦੂਰ ਪਲੇ ਕਰਾਂਗੇ। ਚਲੋ ਆਪਾਂ ਭਾਜੀ ਅੱਗੇ ਚੱਲੀਏ ਨਾ, ਤੇ ਅੱਗੇ ਚੱਲ ਕੇ ਦੇਖਦੇ ਹਾਂ।
ਹਾਂਜੀ
ਆਹ ਭਾਜੀ ਸਾਰੀ ਇੱਟੇ ਪਈ ਹੈ ਨਾ
ਹਾਂਜੀ ਹਾਂਜੀ, ਇੱਟ ਤਿਆਰ ਪਈ ਆ ਜਿਹੜੀ ਜਾਣੀ
ਇਹ ਭਾਜੀ ਮੈਂ ਇੱਥੇ ਮਸ਼ੀਨ ਭਾਜੀ ਜਿਵੇਂ ਤੁਸੀਂ ਇਹ ਇੱਟ ਕੱਟਤੀ, ਇਹ ਫਿਰ ਕਦੋਂ ਮਤਲਬ ਸੁੱਕ ਜਾਂਦੇ ਪੂਰੀ ਇਹ?
ਜੀ।
ਇਹ ਚੌਵੀ ਘੰਟੇ ਬਾਅਦ, ਜਿਵੇਂ ਹਾਂਜੀ ਚੌਵੀ ਘੰਟੇ ਬਾਅਦ ਇਹਨੂੰ ਆਪਾਂ ਬਾਹਰ ਲਾਉਣਾ, ਫਿਰ ਇਹਦੀ ਤਰਾਈ ਕਰਨੀ ਪੈਂਦੀ ਹੈ ਆਪਾਂ ਨੂੰ, ਕਿਊਰਿੰਗ ਕਰਨੀ ਪੈਂਦੀ ਹੈ ਇਹਦੀ, ਅਤੇ ਉਹ ਘੱਟੋ ਘੱਟ ਆਪਾਂ ਨੂੰ ਪੰਦਰਾਂ ਵੀਹ ਦਿਨ ਇਹਨੂੰ ਪਾਣੀ ਲਾਉਣਾ ਪੈਂਦਾ।
ਚੌਵੀ ਘੰਟੇ ਬਾਅਦ ਆਪਾਂ ਬੱਗ ਲਾ ਸਕਦੇ ਹਾਂ ਬਗਲੇ ਨੂੰ? ਹਾਂਜੀ, ਸਾਡੇ ਪੰਦਰਾਂ ਵੀਹ ਦਿਨ ਤੁਸੀਂ ਉਰੇ ਪਾਣੀ ਲਾਉਂਗੇ ਤਾਂ ਕਿ ਵੀਹ ਦਿਨ ਤੋਂ ਬਾਅਦ।
ਹਾਂਜੀ ਹਾਂਜੀ, ਪਾਣੀ ਲਾਵਾਂਗੇ ਇਹਨੂੰ, ਫਿਰ ਉਹ ਤੋਂ ਬਾਅਦ ਉਹ ਤੋਂ ਬਾਅਦ ਸੁੱਕੇ 'ਤੇ ਮਾਲ, ਫਿਰ ਜਿਵੇਂ ਜਿਵੇਂ ਸੁੱਕੀ ਜਾਂਦਾ ਲੋਟ ਜਿਹੜਾ ਜਿਹੜਾ ਉਹ ਆਪਾਂ ਭੇਜੀ ਜਾਂਦੇ ਹਾਂ।
ਠੀਕ ਹੈ ਜੀ। ਦੇਖੋ ਜੀ, ਜਿਹੜੀ ਆ ਆ ਇੱਟ ਤਿਆਰ ਹੁੰਦੇ ਨਾ, ਦੱਸਿਆ ਵੀਰ ਨੇ ਵੀ ਇਹ ਇੱਟ ਤਿਆਰ ਹੋ ਕੇ ਤਕਰੀਬਨ ਪਾਣੀ ਪੂਣੀ ਲੱਗਦਾ, ਤਰਾਈ ਕਰਕੇ ਨਾ ਵੀਹ ਦਿਨ ਤੱਕ, ਵੀਹ ਦਿਨ ਤੋਂ ਬਾਅਦ ਅਸੀਂ ਆਪਾਂ ਆਪਣੇ ਵਰਤੋਂ 'ਚ ਲੈ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ, ਵੀਹ ਦਿਨ। ਹਾਂਜੀ ਹਾਂਜੀ, ਪੰਦਰਾਂ ਵੀਹ ਦਿਨ ਪਾਣੀ ਲੱਗ ਗਿਆ, ਉਹ ਤੋਂ ਬਾਅਦ ਜਦੋਂ ਸੁੱਕ ਗਈ ਧੁੱਪ ਲੱਗ ਕੇ ਚੰਗੀ ਤਰ੍ਹਾਂ ਇਹ, ਫਿਰ ਭੇਜ ਸਕਦੇ ਹਾਂ।
ਹਾਂਜੀ,
ਮੰਨ ਲਓ ਮਹੀਨੇ ਦਾ ਪ੍ਰੋਸੈਸ ਹੈਗਾ ਇਹਦਾ ਆਪਣਾ ਪੂਰਾ, ਪਹਿਲੇ ਦਿਨ ਤੋਂ ਲੈ ਕੇ ਜਿੱਦਣ ਆਪਾਂ ਉੱਥੇ ਬੋਰਡ 'ਤੇ ਆ ਗਈ ਇਹ, ਉਹ ਤੋਂ ਬਾਅਦ ਇੱਕ ਮਹੀਨੇ ਬਾਅਦ ਆਪਾਂ ਨੂੰ ਭੇਜ ਸਕਦੇ ਹਾਂ।
ਓਕੇ, ਹਾਂਜੀ, ਇੱਕ ਮਹੀਨੇ ਬਾਅਦ ਭੇਜ ਸਕਦੇ ਹਨਾ।
ਹਾਂਜੀ ਹਾਂਜੀ,
ਤਾਂ ਜਿਹੜੀ ਇਹ ਮਸ਼ੀਨ ਆ, ਇਹ ਮ- ਇੱਕ ਘੰਟੇ ਦੇ ਵਿੱਚ ਕਿੰਨੀ ਅ, ਇੱਟ ਤਿਆਰ ਕਰ ਦਿੰਦੀ ਆ?
ਇਹ ਡੇਲੀ ਦਸ ਤੋਂ ਪੰਦਰਾਂ ਹਜ਼ਾਰ ਇੱਟ ਕੱਢ ਦਿੰਦੀ ਹੈ ਜੀ।
ਦਸ ਤੋਂ ਪੰਦਰਾਂ ਹਜ਼ਾਰ।
ਹਾਂਜੀ, ਉਹੀ ਆਪਾਂ ਪੰਜ ਛੇ ਕੁ ਘੰਟੇ ਚਲਾਉਂਦੇ ਹਾਂ, ਉੱਦਾਂ ਘੰਟੇ ਦੀ ਐਵਰੇਜ ਤਾਂ ਨਹੀਂ ਆਪਾਂ ਕੱਢ ਕੇ ਦੇਖੀ ਕਦੇ, ਯਾਨੀ ਡੇਲੀ ਦਸ ਪੰਦਰਾਂ ਹਜ਼ਾਰ ਇੱਟ ਦੀ ਪ੍ਰੋਡਕਸ਼ਨ ਹੈਗੀ ਇਹਦੀ।
ਹਾਂਜੀ, ਤੁਹਾਨੂੰ ਇਹ ਇਹ ਇੱਟ ਤਿਆਰ ਕਰਕੇ ਕਿੰਨਾ ਕੁ ਰਿਸਪੌਂਸ ਮਿਲਦਾ?
ਰਿਸਪੌਂਸ ਵਧੀਆ ਹੀ ਇਹਦਾ, ਜਿਹੜੇ ਲੋਕ ਕੁਆਲਿਟੀ ਪਸੰਦ ਕਰਦੇ ਆ।
ਹਾਂਜੀ,
ਜਿਵੇਂ ਹੁਣ ਆਪਾਂ ਮੰਨ ਲਓ ਮਕਾਨ ਬਣਾਉਂਦੇ ਹਾਂ, ਉਹਦੇ 'ਚ ਕਿਤੇ ਸਲਾਬ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ,
ਮਹਿੰਗੇ ਤੋਂ ਮਹਿੰਗੇ ਕੈਮੀਕਲ ਲਾ ਲਾ ਲਓ ਆਪਾਂ, ਜਾਂ ਉਹਨੂੰ ਪਲਾਸਟਰ ਦੁਬਾਰਾ ਕਰ ਲਓ। ਅਤੇ ਇਹ ਹਜੇ ਉਹਦੇ ਕਰਕੇ ਆਪਾਂ ਲਿਆਂਦਾ ਸੀ ਨਵਾਂ ਪ੍ਰੋਡਕਟ ਇਹ। ਆਪਾਂ ਖੁਦ ਆਪਣਾ ਮਕਾਨ ਬਣਾਇਆ ਸੀ ਦੋ ਹਜ਼ਾਰ ਸਤਾਰਾਂ 'ਚ, ਉਹ ਜਿੱਥੇ ਇੱਥੇ ਉਹਦੇ ਸਲਾਬ ਆਈ ਆ ਅਤੇ ਉਹ ਨਹੀਂ ਕਵਰ ਕਰਿਆ, ਆਪਾਂ ਤਿੰਨ ਚਾਰ ਵਾਰ ਕੈਮੀਕਲ ਲਾ ਲਿਆ ਉਹਦੇ 'ਤੇ, ਪਰ ਹਜੇ ਤੱਕ ਉਹ ਸਹੀ ਨਹੀਂ ਹੋਇਆ ਜੀ।
ਓਕੇ, ਠੀਕ ਹੈ ਜੀ, Okay okay. ਤੇ ਸਾਡੇ ਅੱਜ ਸਰਪੰਚ ਸਾਹਿਬ ਆਇਓ ਮਾੜਾ ਕੋਲ। ਤੇ ਸਰਪੰਚ ਸਾਹਿਬ ਆ, ਚਲੋ ਉਹ ਅਗਲੀ ਆਪਾਂ ਵੀਡੀਓ ਹੋਰ ਬਣਾਉਂਦੇ ਆ, ਇਹ ਆਪਾਂ ਲੈ ਦੇ ਐਸੇ ਇੱਟ ਦੀ ਰੱਖਦੇ ਆ।
ਅੱਛਾ ਜੀ।
ਸਰਪੰਚ ਸਾਹਿਬ, ਜਿਵੇਂ ਅ, ਅ, ਵੀਰ ਨੇ ਵੀ ਦੱਸਿਆ ਵੀ ਸਲਾਬ ਤੋਂ ਬਹੁਤ ਸਾਰਾ ਦਾ ਇਹਦਾ ਬਚਾਅ ਹੁੰਦਾ ਨਾ, ਤੇ ਜਿਹੜੇ ਆਪਣੇ ਵੀਰ ਮਕਾਨ ਬਣਾਉਣਾ ਚਾਹੋ ਉਹਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਜ਼ਿਆਦਾ ਵੱਡੀ ਦਿੱਕਤ ਸਲਾਬ ਤੇ ਸੋਰੇ ਦੀ ਆ ਰਹੀ ਆ। ਅਸੀਂ ਹੁਣ ਖੁਦ ਮਕਾਨ ਬਣਾਇਆ ਸੀ, ਸਾਨੂੰ ਅਸੀਂ ਤਿੰਨ ਤਿੰਨ ਕੋਟ ਕੈਮੀਕਲ ਦੇ ਵੀ ਕਰ ਲਏ ਉਹਦੇ ਅੰਦਰ, ਤੇ ਪਰ ਉਹ ਕੈਮੀਕਲ ਕਰਨ ਦੇ ਬਾਵਜੂਦ ਵੀ ਸਲਾਬ ਨਹੀਂ ਗਈ।
ਜੀ। ਸਲਾਬ ਨਹੀਂ,
ਹੁਣ ਕਿੰਨਾ ਮਹਿੰਗਾ ਰੰਗ ਹੁੰਦਾ, ਤੁਸੀਂ ਲਾ ਲਓ ਵੀ ਲੱਖਾਂ ਰੁਪਈਆ ਰੰਗ ਤੇ ਲੱਗ ਜਾਂਦਾ, ਉਹ ਇੱਕ ਡੇਢ ਮਹੀਨੇ ਬਾਅਦ ਹੀ ਸਿੱਲ ਆਉਣ ਨਾਲ ਰੰਗ ਲਹਿਣਾ ਸ਼ੁਰੂ ਹੋ ਜਾਂਦਾ। ਉਹ ਚੀਜ਼ਾਂ ਤੋਂ ਇਹ ਰਾਹਤ ਆ ਇਹਦੇ 'ਚ।
ਸਲਾਬ
ਹਾਂ, ਮੇਨ ਚੀਜ਼ ਆ ਜਿਹੜੀ ਵੱਡੀ। ਬਾਕੀ ਮਜ਼ਬੂਤੀ ਵੱਧ ਆ, ਕਿਉਂਕਿ ਪਿਓਰ ਕੰਕਰੀਟ ਆ, ਇਹਦੇ 'ਚ ਕਿਹੜਾ ਕੋਈ ਹੋਰ ਮਿੱਟੀ ਯੂਜ ਹੋਣੀ ਆ ਜਾਂ ਕੋਈ।
ਨਹੀਂ।
ਤੇ
ਜਿਵੇਂ ਅ, ਤਕਰੀਬਨ ਬਹੁਤ ਕਾਫੀ ਸਾਰੇ ਘਰਾਂ ਦੇ ਇੱਟ ਗਈ ਹੋਈ ਕਿ ਲਾਈ ਹੋਈ, ਉਹ ਉਹਨਾਂ ਨੇ ਕਿੱਦਾਂ ਰਿਸਪੌਂਸ ਮਿਲਿਆ, ਉਹਨਾਂ ਨੇ ਕੀ ਕਰਿਆ?
ਬਹੁਤ ਬਹੁਤ ਵਧੀਆ ਰਿਸਪੌਂਸ ਆ ਜੀ ਸਾਨੂੰ। ਹਜੇ ਪਹਿਲਾਂ ਮਨ 'ਚ ਸੀਗਾ ਵੀ ਨਵਾਂ ਕੰਮ ਆ, ਨਵਾਂ ਪ੍ਰੋਜੈਕਟ ਆ, ਕਈ ਵਾਰੀ ਨਾ ਚੱਲੇ। ਹੁਣ ਸਾਡੇ ਕੋਲ ਜਾਣੀ ਇੰਨੀ ਕੁ ਮਹਾਰਾਜ ਦੀ ਕਿਰਪਾ ਵੀ ਜਿੰਨਾ ਮਾਲ ਅਸੀਂ ਤਿਆਰ ਕਰਦੇ ਹਾਂ, ਉਹਦੇ ਨਾਲੋਂ ਜ਼ਿਆਦਾ ਸਾਡੇ ਕੋਲ ਆਰਡਰ ਐਡਵਾਂਸ ਨੇ।
ਅਤੇ ਨਵਾਂ ਕੰਮ ਆ, ਹਜੇ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਰਿਹਾ। ਸ਼ਹਿਰਾਂ ਵੱਲ ਥੋੜ੍ਹਾ ਲੋਕਾਂ ਨੂੰ ਜ਼ਿਆਦਾ ਨੌਲੇਜ ਆ, ਪਿੰਡਾਂ 'ਚ ਹੁਣ ਇੱਥੇ ਭਰਥਲੇ ਰੰਧਾਵੇ ਗੁਰੂ ਘਰ ਬਣ ਰਿਹਾ, ਖੰਨੇ ਕਈ ਕੋਠੀਆਂ ਚੱਲ ਰਹੀਆਂ ਨੇ, ਨਾਭੇ, ਲੁਧਿਆਣੇ, ਯਾਨੀ ਸ਼ਹਿਰਾਂ ਨੂੰ ਜ਼ਿਆਦਾ ਸਪਲਾਈ ਜਾ ਰਹੀ ਆ ਫਿਲਹਾਲ, ਅਤੇ ਹੌਲੀ ਹੌਲੀ ਪਿੰਡਾਂ ਨੂੰ ਵੀ ਦੇਖੋ ਦੇਖ ਪਤਾ ਲੱਗੀ ਜਾਂਦਾ ਜੀ।
ਜਿਹੜੇ ਤੁਹਾਡੇ ਕਹਿਣ ਦਾ ਮਤਲਬ ਇਹ ਥੋੜ੍ਹੇ ਪਿੰਡਾਂ ਵਾਲੇ ਲੋਕ ਜਾਗਰੂਕ ਨਹੀਂ ਹੁੰਦੇ ਨਾ, ਥੋੜ੍ਹੀ ਸ਼ਹਿਰ ਲੋਕ ਸ਼ਹਿਰ 'ਤੇ ਜ਼ਿਆਦਾ ਇੱਟ ਜਾ ਰਹੀ ਆ।
ਹਾਂਜੀ ਹਾਂ, ਸ਼ਹਿਰਾਂ ਜ਼ਿਆਦਾ।
ਸ਼ਹਿਰਾਂ ਲੋਕਾਂ ਨੂੰ ਇਸ ਚੀਜ਼ ਦਾ ਗਿਆਨ ਹੋ ਗਿਆ ਵੀ ਇਹ ਚੀਜ਼ ਬੈਨੀਫਿਟ ਆ, ਸਲਾਬ ਤੋਂ ਚਲੋ ਬੈਸਟ ਆ, ਪਰ ਪਿੰਡਾਂ ਵਾਲੇ ਥੋੜ੍ਹੇ ਹੌਲੀ।
ਹਾਂਜੀ, ਸਲਾਬ ਤੋਂ ਬਿਲਕੁਲ ਲੋਕਾਂ ਨੂੰ ਪਤਾ ਲੱਗਦਾ ਜੀ ਹੌਲੀ ਹੌਲੀ, ਕਿਉਂਕਿ ਨਵੀਂ ਚੀਜ਼ ਆ ਜਿਹੜੀ, ਉਹਦੀ ਨੌਲੇਜ ਨਹੀਂ ਹੁੰਦੀ ਪਹਿਲਾਂ। ਕਈ ਮਿਸਤਰੀ ਨਹੀਂ ਰਾਏ ਦਿੰਦੇ। ਹੁਣ ਜਿਹੜੇ ਮਿਸਤਰੀ ਇਹਨੂੰ ਯੂਜ ਕਰਦੇ ਆ ਠੇਕੇਦਾਰ, ਉਹ ਲਾਉਂਦੀ ਇਹਨੂੰ ਆ। ਕਈ ਠੇਕੇਦਾਰ ਹੁਣ ਪੱਕੇ ਜੁੜੇ ਹੋਏ ਆ ਸਾਡੇ ਨਾਲ, ਉਹ ਅਗਲੇ ਨੂੰ ਸਮਝਾ ਦਿੰਦੇ ਆ ਜਿਹੜੀ ਗੱਲ ਆ ਵੀ ਭਾਈ ਇਹਦੇ 'ਚ ਆਹ ਫਾਇਦੇ ਨੇ, ਆਹ ਬੈਨੀਫਿਟ ਨੇ। ਕਿਉਂਕਿ ਜੇ ਆਪਾਂ ਪੂਰੀ ਕੋਠੀ ਦੇ ਮਗਰ ਲਾ ਕੇ ਚੱਲੀਏ, ਰੈੱਡ ਬ੍ਰਿਕ ਨਾਲੋਂ ਇੱਕ ਲੱਖ ਰੁਪਏ ਦਾ ਫਰਕ ਨਹੀਂ ਪੈਂਦਾ ਜੀ।
ਅੱਛਾ, ਇੱਕ ਚੀਜ਼ ਹੋਰ ਦੱਸੋ ਭਾਜੀ, ਇਹਨੂੰ ਮਤਲਬ ਬਾਗਲਾ ਮਾਰ ਕੇ ਜਾਂ ਇਹ ਇਹਨੂੰ ਪਲਾਸਟਰ ਹੋਊਗਾ ਜਾਂ ਆਪਣਾ ਪਲਾਸਟਰ ਕਰਨਾ
ਹਾਂਜੀ ਹਾਂ, ਬਿਲਕੁਲ, ਸਾਰੀਆਂ ਚੀਜ਼ਾਂ ਪਲਾਸਟਰ ਵੀ ਹੋਊਗਾ, ਜਿਹੜੀ ਕੋਈ ਪੈਪ ਪਾਉਣੀ ਆ, ਝਿਰੀ ਦੇਣੀ ਆ, ਪੂਰਾ ਮਤਲਬ ਕੋਈ ਫਰਕ ਨਹੀਂ ਹੈਗਾ ਉਹਦੇ ਨਾਲ।
ਕੋਈ ਫਰਕ ਨਹੀਂ ਗਾ।
ਹਾਂਜੀ।
ਤੇ ਇਹ 'ਚ ਇਹ ਇਹ ਸਾਡੀ ਅੱਜ ਦੀ ਵੀਡੀਓ, ਇਹ ਸਿਰਫ ਵੀਡੀਓ ਸਿਰਫ ਸਿਰਫ ਇਕੱਲੀ ਇਸ ਆਹ ਇੱਟ ਦੀ ਬਣਾਈ ਆ, ਜਿਹੜੇ ਇੱਥੇ ਫੈਕਟਰੀ ਵਿੱਚ ਇੱਟ ਤਿਆਰ ਹੁੰਦੀ ਆ, ਵੀ ਇਹਨਾਂ ਨੇ ਸਾਰਾ ਕੁਝ ਦੱਸਿਆ ਵੀ ਕੀ ਕੀ ਬੈਨੀਫਿਟ ਨੇ, ਸਲਾਬ ਤੋਂ ਬਹੁਤ ਛੁਟਕਾਰਾ। ਤੇ ਤੁਹਾਡਾ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਉਹ ਚੱਲਦੇ ਆ, ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ ਆ। ਵੀਡੀਓ ਦੇਖ ਕੇ ਤੁਹਾਡਾ ਬਹੁਤ ਧੰਨਵਾਦ, thank you.